ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ heavencrossraikot ਤੋਂ ਜੀ। ਅੱਜ ਤੁਹਾਡੇ ਨਾਲ ਆਪਣੀਆਂ ਪੰਜ ਹੋਰ ਸਕਸੈਸ ਸਟੋਰੀਆਂ ਸ਼ੇਅਰ ਕਰਨ ਲੱਗਿਆ ਜੀ। ਅੱਜ ਸਾਡੇ ਪੰਜ ਆਸਟ੍ਰੇਲੀਆ ਦੇ ਵਿਜ਼ਟਰ ਵੀਜ਼ੇ ਹੋਰ ਅਪਰੂਵ ਹੋ ਕੇ ਆਏ ਨੇ ਜੀ। ਪਹਿਲਾ visa ਲੱਗਿਆ ਜੋਰਾ ਸਿੰਘ ਦਾ, visa ਤੁਸੀਂ ਦੇਖ ਸਕਦੇ ਹੋ। ਦੂਜਾ visa ਲੱਗਿਆ ਜੀ ਇਹਨਾਂ ਦੀ ਵਾਈਫ ਸੁਖਜੀਤ ਕੌਰ ਦਾ। ਜੋਰਾ ਸਿੰਘ ਤੇ ਸੁਖਜੀਤ ਕੌਰ ਦੀ ਬੇਟੀ ਆਸਟ੍ਰੇਲੀਆ ਦੇ ਵਿੱਚ ਪੀਆਰ ਆ ਜੀ, ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। ਜੋਰਾ ਸਿੰਘ ਤੇ ਸੁਖਜੀਤ ਕੌਰ ਦਾ visa ਜੀ ਗਿਆਰਾਂ ਦਿਨਾਂ ਦੇ ਵਿੱਚ ਵਿੱਚ ਅਪਰੂਵ ਹੋ ਕੇ ਆਇਆ। ਤੀਜਾ visa ਸਾਡਾ ਲੱਗਿਆ ਜੀ ਦਰਸ਼ਨ ਕੌਰ ਦਾ। ਦਰਸ਼ਨ ਕੌਰ ਦੀ ਬੇਟੀ ਅ, ਆਸਟ੍ਰੇਲੀਆ ਦੇ ਵਿੱਚ ਚਾਰ ਨੌਂ ਇੱਕ ਵੀਜ਼ੇ ਤੇ ਹੈ ਜੀ। ਦਰਸ਼ਨ ਕੌਰ ਦਾ visa ਸਿਰਫ ਚਾਰ ਦਿਨਾਂ ਦੇ ਵਿੱਚ ਵਿੱਚ ਅਪਰੂਵ ਹੋ ਕੇ ਆਇਆ ਜੀ। ਅ, ਚੌਥਾ visa ਸਾਡਾ ਲੱਗਿਆ ਜੀ ਅਮਰੀਕ ਸਿੰਘ ਦਾ ਤੇ ਪੰਜਵਾਂ visa ਲੱਗਿਆ ਜੀ ਇਹਨਾਂ ਦੀ ਵਾਈਫ ਚਰਨਜੀਤ ਕੌਰ ਦਾ। ਅਮਰੀਕ ਸਿੰਘ ਤੇ ਪਰਨ ਚਰਨਜੀਤ ਕੌਰ ਦਾ visa ਸਿਰਫ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਪਰੂਵ ਹੋਇਆ ਜੀ। ਐਤਵਾਰ ਨੂੰ ਮੈਂ ਇਹਨਾਂ ਦੀ ਫਾਈਲ ਲਗਾਈ ਸੀ ਤੇ ਮੰਡੇ ਸਾਨੂੰ ਇਹਨਾਂ ਦਾ visa ਮਿਲ ਗਿਆ। ਅ, ਅਮਰੀਕ ਸਿੰਘ ਤੇ ਚਰਨਜੀਤ ਕੌਰ ਦਾ ਬੇਟਾ ਵੀ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ ਜੀ, ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। ਇੱਥੇ ਇੱਕ ਖਾਸ ਗੱਲ ਇਹ ਆ ਜੀ, ਇਹ ਪੰਜੇ ਕਲਾਇੰਟ ਸਾਡੇ ਆਫਿਸ ਨਹੀਂ ਆਏ। ਇਹਨਾਂ ਦੇ ਬੱਚਿਆਂ ਨੇ ਆਸਟ੍ਰੇਲੀਆ ਤੋਂ ਪੇਪਰ ਸਾਨੂੰ WhatsApp ਜਰੀਏ ਹੀ ਭੇਜੇ, ਆਨਲਾਈਨ ਸਭ ਦਾ visa ਅਪਲਾਈ ਕਰਾਇਆ ਤੇ ਸਭ ਦਾ visa ਆਨਲਾਈਨ ਹੀ ਹਾਸਲ ਕਰ ਲਿਆ। ਸੋ ਜੇਕਰ ਤੁਸੀਂ ਵੀ ਆਸਟ੍ਰੇਲੀਆ ਦਾ visa ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ ਆਫਿਸ ਨਹੀਂ ਆਉਣਾ ਚਾਹੁੰਦੇ, ਤੁਸੀਂ ਸਾਨੂੰ WhatsApp ਜਾਂ ਈਮੇਲ ਜਰੀਏ ਆਪਣੇ ਪੇਪਰ ਭੇਜ ਕੇ ਆਪਣਾ ਕੇਸ ਅਪਲਾਈ ਕਰਵਾ ਸਕਦੇ ਹੋ ਤੇ ਘਰੇ ਬੈਠ ਕੇ ਹੀ ਆਪਣਾ visa ਪ੍ਰਾਪਤ ਕਰ ਸਕਦੇ ਹੋ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਆਫਿਸ ਵੀ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਤੇ ਸੰਪਰਕ ਕਰ ਸਕਦੇ ਹੋ। ਬਹੁਤ ਹੀ ਘੱਟ ਖਰਚੇ ਦੇ ਵਿੱਚ ਆਸਟ੍ਰੇਲੀਆ ਦਾ visa ਅਪਲਾਈ ਕਰੋ ਤੇ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰੋ। ਧੰਨਵਾਦ।